ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫੇਰ ਤੋਂ ਪ੍ਰਸ਼ਾਸਨ ਜਿਹੜਾ ਹੈ ਚੁਕੰਨਾ ਹੋਇਆ ਹੈ, ਹਾਈ ਅਲਰਟ ਜਾਰੀ ਕੀਤਾ ਗਿਆ। ਤਾਂ ਜਿਸ ਤਰ੍ਹਾਂ ਸਵੇਰ ਤੋਂ ਖਬਰਾਂ ਚੱਲ ਰਹੀਆਂ ਸਨ ਕਿ ਚੰਡੀਗੜ੍ਹ ਦੇ ਵਿੱਚ ਏਅਰ ਫੋਰਸ ਨੂੰ ਹਮਲੇ ਦੀ ਧਮਕੀ ਦਿੱਤੀ ਗਈ ਹੈ, ਤਾਂ ਉੱਥੇ ਹੀ ਇਹ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਪਾਕਿਸਤਾਨ ਵੱਲੋਂ ਜਿਹੜਾ ਕਿ ਏਅਰ ਫੋਰਸ ਦੇ ਉੱਤੇ ਅਟੈਕ ਕੀਤਾ ਜਾਣਾ। ਤਾਂ ਉੱਥੇ ਹੀ ਸੈਂਸਿਟਿਵ ਕੁਝ ਏਰੀਏ ਜਿਹੜੇ ਨੇ ਇੱਥੇ ਜਿਹੜੇ ਨੇ ਉਹ ਕੀਤੇ ਗਏ ਨੇ। ਤਾਂ ਇਸ ਦੇ ਲਈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੁਣ ਹੋਰ ਚੌਕਸੀ ਜਿਹੜੀ ਹੈ ਵਧਾਈ ਗਈ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਜੋ ਪ੍ਰਸ਼ਾਸਨ ਹੈ, ਪੰਜਾਬ ਦਾ ਪ੍ਰਸ਼ਾਸਨ ਹੈ, ਉਹ ਲਗਾਤਾਰ ਹਾਈ ਅਲਰਟ ਦੇ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਹੈ, ਤਾਂ ਉੱਥੇ ਚੰਡੀਗੜ੍ਹ ਪ੍ਰਸ਼ਾਸਨ ਵੀ ਇਸ ਨੂੰ ਪੂਰੀ ਸਖਤੀ ਦੇ ਨਾਲ ਲੈ ਰਿਹਾ। ਤਾਂ ਜਿਸ ਤਰ੍ਹਾਂ ਕੱਲ ਮੌਕ ਡਰਿਲ ਕੀਤੀਆਂ ਗਈਆਂ ਸਨ, ਤਾਂ ਕੱਲ ਜਿਹੜਾ ਕਿ ਬਲੈਕ ਆਊਟ ਵੀ ਕੀਤਾ ਗਿਆ ਸੀ, ਤਾਂ ਇਸ ਦੇ ਮੱਦੇਨਜ਼ਰ ਅੱਜ ਫੇਰ ਜਿਹੜਾ ਕਿ ਹੋਰ ਸਖਤ ਹਦਾਇਤਾਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਤਾਂ ਤਾਂ ਹੁਣ ਪ੍ਰਸ਼ਾਸਨ ਦੀ ਜੋ ਕਿ ਪੀਸੀਆਰ ਦੀ ਵੈਨ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਾਫ਼ ਸੁਣਿਆ ਜਾ ਰਿਹਾ ਹੈ। ਤਾਂ ਹੁਣ ਐਡਵਾਈਜ਼ਰੀ ਜਿਹੜੀ ਹੈ ਇਹ ਜਾਰੀ ਕੀਤੀ ਗਈ ਹੈ, ਚੰਡੀਗੜ੍ਹ ਦੇ ਵਿੱਚ ਜਿੰਨੇ ਵੀ ਦੁਕਾਨਦਾਰ ਨੇ, ਚਾਹੇ ਉਹ ਸਬਜ਼ੀ ਵਿਕਰੇਤਾ ਹੋਣ, ਚਾਹੇ ਉਹ ਕਰਿਆਨੇ ਦੀ ਦੁਕਾਨ ਹੋਵੇ ਜਾਂ ਫਿਰ ਕੋਈ ਸਵੀਟ ਸ਼ਾਪ ਹੋਵੇ, ਸਾਰਿਆਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਉਹ ਸੱਤ ਵਜੇ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕਰ ਦੇਣ, ਕਿਉਂਕਿ ਸਿਕਿਉਰਿਟੀ ਤੇ ਸੁਰੱਖਿਆ ਦੇ ਮੱਦੇਨਜ਼ਰ ਇਹ ਫੈਸਲਾ ਜਿਹੜਾ ਲਿਆ ਗਿਆ। ਤਾਂ ਉੱਥੇ ਵੱਡੀ ਇੱਕ ਗੱਲ ਹੋਰ ਹੈ ਕਿ ਇੱਕ ਸੌ ਤਰੇਹਠ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਜਿਹੜਾ ਕਿ ਹੁਣ ਚੰਡੀਗੜ੍ਹ ਦੀ ਜਨਤਾ ਦੇ ਵਾਸੀਆਂ ਦੇ ਲਈ ਇਹ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤਾ ਗਿਆ। ਹਾਲਾਂਕਿ ਜੋ ਮੈਡੀਕਲ ਸੰਬੰਧਿਤ ਸਹੂਲਤਾਂ ਨੇ ਉਹਨਾਂ ਨੂੰ ਥੋੜੀ ਢਿੱਲ ਮੱਠ ਦਿੱਤੀ ਗਈ ਹੈ, ਪਰ ਫਿਰ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਜੇਕਰ ਤੁਹਾਨੂੰ ਘਰਾਂ ਦੇ ਵਿੱਚ ਕੋਈ ਜ਼ਰੂਰੀ ਕੰਮ ਹੈ, ਐਮਰਜੈਂਸੀ ਕੰਮ ਹੈ, ਤਾਂ ਤੁਸੀਂ ਤਾਂ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ, ਤਾਂ ਲਾਈਟਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ, ਕਿਉਂਕਿ ਜਿਸ ਤਰ੍ਹਾਂ ਕਿ ਇੱਕ ਏਅਰ ਫੋਰਸ ਨੂੰ ਨਿਸ਼ਾਨਾ ਬਣਾ ਕੇ ਉਸ ਨੂੰ ਜਿਹੜਾ ਇੱਕ ਪੁਆਇੰਟ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਜਿਹੜਾ ਆ ਪ੍ਰਸ਼ਾਸਨ ਹੁਣ ਪੂਰੀ ਤਰ੍ਹਾਂ ਚੁਕੰਨਾ ਹੈ, ਪੂਰੀ ਤਰ੍ਹਾਂ ਸਖਤੀ ਜਿਹੜਾ ਵਰਤ ਰਿਹਾ। ਤਾਂ ਪੀਸੀਆਰ ਦੀ ਇਸ ਜਿਹੜੀ ਹੈ ਅਨਾਉਂਸਮੈਂਟ ਨੇ ਲੋਕਾਂ ਦੇ ਵਿੱਚ ਇੱਕ ਜ਼ਰੂਰ ਜਿਹੜੀ ਹੈ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਇਸ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਕਿ ਸੱਤ ਵਜੇ ਤੋਂ ਬਾਅਦ ਜਿੰਨੀਆਂ ਵੀ ਦੁਕਾਨਾਂ ਨੇ ਉਹ ਬੰਦ ਕਰ ਦਿੱਤੀਆਂ ਜਾਣ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਸ਼ਾਮ ਨੂੰ ਵੱਖ-ਵੱਖ ਥਾਵਾਂ ਤੇ ਮੰਡੀਆਂ ਲੱਗਦੀਆਂ ਨੇ, ਸਬਜ਼ੀਆਂ ਮੰਡੀਆਂ ਲੱਗਦੀਆਂ ਨੇ, ਸਟਾਲਾਂ ਲੱਗਦੀਆਂ ਨੇ, ਰੇਹੜੀ ਫੜੀਆਂ ਲੱਗਦੀਆਂ ਨੇ, ਤਾਂ ਉਹਨਾਂ ਨੂੰ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ। ਹਾਲਾਂਕਿ ਕੰਮਕਾਰ ਉੱਤੇ ਇਸ ਦੇ ਨਾਲ ਪ੍ਰਭਾਵ ਤਾਂ ਜ਼ਰੂਰ ਪਏਗਾ, ਪਰ ਕਿਤੇ ਨਾ ਕਿਤੇ ਆਪਣੀ ਸੁਰੱਖਿਆ ਦੇ ਲਈ ਇਹ ਸਾਨੂੰ ਜ਼ਰੂਰ ਕਰਨਾ ਪੈਣਾ। ਤਾਂ ਉੱਥੋਂ ਹੀ ਐਡਵਾਈਜ਼ਰੀ ਜਿਹੜੀ ਜਾਰੀ ਕੀਤੀ ਹੈ, ਕੱਲ ਵੀ ਮੌਕ ਡਰਿਲ ਕੀਤੀ ਗਈ ਹੈ, ਤਾਂ ਉਸ ਦੇ ਵਿੱਚ ਆਪਣਾ ਬਚਾਅ ਕਿਵੇਂ ਕਰਨਾ ਹੈ, ਕਿ ਕਿਹੜੇ ਸਾਇਰਨ ਨੂੰ ਸੁਣ ਕੇ ਤੁਸੀਂ ਕਿਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਆਪਣੇ ਆਪ ਦਾ ਬਚਾਅ ਕਰਨਾ ਹੈ, ਤਾਂ ਬਾਰ-ਬਾਰ ਇਹੋ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਬਾਲਕਨੀ ਦੇ ਵਿੱਚ ਹੈ ਤਾਂ ਤੁਸੀਂ ਉੱਥੋਂ ਹਟ ਜਾਓ। ਜੇਕਰ ਤੁਸੀਂ ਸ਼ੀਸ਼ਿਆਂ ਦੇ ਵਿੱਚ ਖੜੇ ਹੋ ਜਾਂ ਫਿਰ ਬਾਰੀਆਂ ਦੇ ਵਿੱਚ ਖੜੇ ਹੋ, ਤੁਸੀਂ ਉਹਨਾਂ ਦੇ ਵਿੱਚ ਨਾ ਖੜੋ। ਜੇਕਰ ਤੁਹਾਨੂੰ ਰੈੱਡ ਸਾਇਰਨ ਸੁਣਦਾ ਤਾਂ ਤੁਸੀਂ ਉਸ ਦੀ ਸਥਿਤੀ ਨੂੰ ਸਮਝੋ, ਜੇਕਰ ਗ੍ਰੀਨ ਸਾਇਰਨ ਵੱਜਦਾ ਤਾਂ ਤੁਸੀਂ ਉਸ ਦੀ ਸਥਿਤੀ ਨੂੰ ਵੀ ਸਮਝੋ। ਅੱਜ ਸਵੇਰੇ ਦਸ ਵਜੇ ਚੰਡੀਗੜ੍ਹ ਦੇ ਵਿੱਚ ਲਗਾਤਾਰ ਜਿਹੜਾ ਕਿ ਸਾਇਰਨ ਵਜਾਇਆ ਗਿਆ ਸੀ, ਤਾਂ ਇਹ ਲੋਕਾਂ ਨੂੰ ਅਲਰਟ ਕੀਤਾ ਗਿਆ ਸੀ। ਹਾਲਾਂਕਿ ਸਿਰਫ ਇਹ ਮੰਨਿਆ ਜਾ ਰਿਹਾ ਕਿ ਇਹ ਸਿਰਫ ਇੱਕ ਅਭਿਆਸ ਦੇ ਵਾਸਤੇ ਲਈ ਵਰਤਿਆ ਜਾ ਰਿਹਾ, ਪਰ ਕਿਤੇ ਨਾ ਕਿਤੇ ਜੇਕਰ ਪਾਕਿਸਤਾਨ ਆਪਣੀ ਕੋਝੀ ਹਰਕਤਾਂ ਦੇ ਉੱਤੇ ਉਤਰਦਾ ਤਾਂ ਕਿਤੇ ਨਾ ਕਿਤੇ ਜਨਤਾ ਦੇ ਵਾਸਤੇ ਸੁਰੱਖਿਆ ਆਪਣੇ ਆਪ ਦੀ ਕਿਵੇਂ ਕਰਨੀ ਹੈ, ਇਸ ਲਈ ਉਹਨਾਂ ਨੂੰ ਚੁਕੰਨੇ ਜਿਹੜਾ ਆ ਉਹ ਕੀਤਾ ਜਾ ਰਿਹਾ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਸੌ ਤਰੇਹਠ ਜਿਹੜੀ ਆ ਉਹ ਲਾਗੂ ਕਰ ਦਿੱਤੀ ਗਈ ਹੈ। ਤਾਂ ਇੱਕ ਸੌ ਤਰੇਹਠ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਇਹ ਇੱਕ ਸੌ ਤਰੇਹਠ ਜਿਹੜੀ ਲਾਗੂ ਕੀਤੀ ਗਈ ਹੈ, ਇਸ ਦੇ ਵਿੱਚ ਇਹ ਹੁੰਦਾ ਕਿ ਜੇਕਰ ਗ੍ਰਹਿ ਮੰਤਰਾਲਾ ਕੋਈ ਆਦੇਸ਼ ਜਾਰੀ ਕਰਦਾ ਤਾਂ ਉਸ ਨੂੰ ਸਖਤੀ ਦੇ ਨਾਲ ਜਿਹੜਾ ਆ ਉਹ ਮੰਨਣਾ ਹੁੰਦਾ, ਪਰ ਗਵਰਨਰ ਜਦੋਂ ਇਸ ਨੂੰ ਚਾਹਵੇ, ਜੇ ਸਥਿਤੀ ਨੂੰ ਹੋਰ ਸਮਝਣ ਦੀ ਕੋਸ਼ਿਸ਼ ਕਰੇ ਤਾਂ ਗਵਰਨਰ ਆਪਣੇ ਹਿਸਾਬ ਦੇ ਨਾਲ ਉੱਥੇ ਉਹ ਜਿਹੀਆਂ ਸਹੂਲਤਾਂ ਜਾਂ ਫਿਰ ਹਾਈ ਅਲਰਟ ਜਾਂ ਫਿਰ ਕੋਈ ਵੀ ਸਥਿਤੀ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਸਕਦਾ। ਤੇ ਗਵਰਨਰ ਜਿਹੜਾ ਆ ਉਹ ਸਿੱਧਾ ਰਾਸ਼ਟਰਪਤੀ ਨੂੰ ਜਿਹੜਾ ਆ ਆਪਣੀ ਸਲਾਹ ਭੇਜ ਸਕਦਾ, ਆਪਣੀ ਸਥਿਤੀ ਬਾਰੇ ਜਿਹੜਾ ਜਾਣਕਾਰੀ ਦੇ ਸਕਦਾ ਆ। ਪਰ ਜੇਕਰ ਕਿਤੇ ਨਾ ਕਿਤੇ ਫਿਰ ਉੱਥੇ ਗ੍ਰਹਿ ਮੰਤਰਾਲਾ ਜਿਹੜਾ ਹੈਗਾ ਆ ਤਾਂ ਉਹਦੇ ਵਿੱਚ ਜ਼ਿਆਦਾ ਇੰਟਰਫੇਅਰ ਨਹੀਂ ਕਰਦਾ। ਤਾਂ ਇਸ ਲਈ ਹੁਣ ਜੋ ਗਵਰਨਰ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਤਾਂ ਇਹ ਡੀਸੀਜ਼ ਨੂੰ ਕੀਤੀਆਂ ਗਈਆਂ ਨੇ। ਤਾਂ ਉੱਥੇ ਡੀਸੀਜ਼ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਹੈਲਪਲਾਈਨ ਨੰਬਰ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਨੇ। ਜੇਕਰ ਕਿਸੇ ਨੂੰ ਕੋਈ ਅਜਿਹੀ ਗਤੀਵਿਧੀ ਲੱਗਦੀ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ, ਜੋ ਕੋਈ ਮੁਸ਼ਕਿਲ ਦੇ ਵਿੱਚ ਹੈ, ਤਾਂ ਇਹਨਾਂ ਹੈਲਪਲਾਈਨ ਨੰਬਰਾਂ ਦੇ ਉੱਤੇ ਜਿਹੜਾ ਆਪਣਾ ਸੰਪਰਕ ਕਰ ਸਕਦਾ। ਤਾਂ ਤੁਹਾਨੂੰ ਉਹ ਨੰਬਰ ਵੀ ਦੱਸ ਦਿੰਨੇ ਆ। ਤਾਂ ਜੋ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਿਹੜਾ ਆ ਉਹ ਜਾਰੀ ਕੀਤਾ ਗਿਆ ਉਹ ਹੈ ਬਾਈ ਉੱਨੀ ਪੰਜ ਸੌ ਪੰਜ। ਤਾਂ ਤੁਸੀਂ ਜੇਕਰ ਕਿਸੇ ਵੀ ਮੁਸ਼ਕਿਲ ਦੇ ਵਿੱਚ ਹੋ ਜਾਂ ਕੋਈ ਹੈਲਪ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੰਬਰ ਦੇ ਉੱਤੇ ਜਿਹੜਾ ਆ ਸੰਪਰਕ ਕਰ ਸਕਦੇ ਹੋ। ਨਾ ਨੰਬਰ ਇੱਕ ਵਾਰ ਫੇਰ ਰਿਪੀਟ ਕਰ ਦਿੰਦਾ, ਬਾਈ ਉੱਨੀ ਪੰਜ ਸੌ ਪੰਜ ਦੇ ਉੱਤੇ, ਯਾਨੀ ਕਿ ਦੋ ਦੋ ਇੱਕ ਨੌ ਪੰਜ ਜ਼ੀਰੋ ਪੰਜ ਦੇ ਉੱਤੇ ਤੁਸੀਂ ਸੰਪਰਕ ਜਿਹੜਾ ਆ ਉਹ ਕਰ ਸਕਦੇ ਹੋ। ਤਾਂ ਇਸ ਲਈ ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਇਸ ਵੇਲੇ ਤਣਾਅ ਚੱਲਦਾ ਤਾਂ ਉਸ ਦੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਤੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਆਮ ਜਨਤਾ ਦਾ ਸਹਿਯੋਗ ਮੰਗ ਰਹੀ ਹੈ, ਤੇ ਆਓ ਅਸੀਂ ਵੀ ਸਹਿਯੋਗ ਕਰੀਏ।
देखिए, मेरा चंडीगढ़ वासियों से यही अपील है कि किसी भी रूमर पे, सोशल मीडिया पे चलती अफवाहों पे विश्वास ना करें। किसी भी वेरीफाइड इन्फॉर्मेशन के लिए Chandigarh administration, Chandigarh police, D C Chandigarh, S S P Chandigarh के ट्विटर हैंडल्स और फेसबुक सोशल मीडिया हैंडल्स को फॉलो किया जाए। यहाँ पे आपको रेलेवेंट और सच्ची इन्फॉर्मेशन मिलेगी। उसके अलावा प्रेस और मीडिया के जरिए भी हम इसको प्रोपोगेट कर रहे हैं और कोई भी रूमर ना फैलाएं। अभी तक चंडीगढ़ में सिचुएशन बिल्कुल पीसफुल है, बिल्कुल नॉर्मलाइज्ड है, सारी मार्केट्स खुली हैं, कमर्शियल एस्टैब्लिशमेंट चल रही हैं, तो डरने की कोई स्थिति नहीं है।
कितनी बार अलर्ट आया है चंडीगढ़ को?
को लेके आपने इंतजाम भी किस तरह के किए?
देखिए, हमें कल रात को अलर्ट आया था और एक आज सुबह तकरीबन नौ बजे के करीब अलर्ट आया है। दोनों ही स्थितियों में हमने सायरन साउंड किए हैं। पब्लिक से हमें बहुत अच्छी कोऑपरेशन मिली है। ब्लैकआउट के दौरान पब्लिक ने बहुत अच्छा कंप्लायंस भी किया है चंडीगढ़ में, तो उसके लिए हम सबके धन्यवादी हैं। एडमिनिस्ट्रेशन की तरफ से जो भी गाइडलाइंस दी गई हैं पब्लिक को, हमारा अनुरोध है कि उनको पढ़ें, समझें, उनको फॉलो करें और हम उसकी अच्छी तरह से कंप्लायंस इन्फोर्समेंट कराएंगे।
कुछ ये अलर्ट के दौरान कुछ दो अलर्ट पकड़े गए हैं, जो एलिमेंट्स, वो कौन है, क्या है, कैसे?
हमने दो गैंगस्टर्स को पकड़ा है और जो हैप्पी पाशियां ग्रुप से रिलेटेड हैं, उनसे वेपन्स और कुछ एक्सप्लोसिव मिला है। उसकी डिटेल में कार्रवाई जो की है पुलिस ने, वो हम पांच बजे प्रेस कॉन्फ्रेंस में बताएंगे।
अच्छा, एक ये भी देखा गया मैम, ब्लैकआउट के दौरान जब लोग, उनको नहीं पता होता ब्लैकआउट हो गया या सायरन की आवाज़ नहीं आती, तो रास्ते में वो आ रहे होते हैं कहीं से, तो पुलिस वाले उनको थोड़ा सा अगर काफ़ी गुस्से से बोलते हैं, उनको प्यार से समझा सके, तो इस तरह का कुछ।
देखिए, ब्लैकआउट की स्थिति में, क्योंकि ब्लैकआउट बहुत ही कम समय के लिए होता है और बहुत हाइटेंड उसमें सिक्योरिटी की हमें कंप्लायंस की जरूरत है। कुछ लोग सड़कों पे होते हैं जिन्हें या तो सायरन नहीं सुनता। हमारी इंस्ट्रक्शंस ये हैं, जैसे ही ब्लैकआउट का पता लगता है गाड़ियों को साइड पे खड़ा के और उस पर कंप्लायंस की जाए और साइड पे हो जाए। हमारे पुलिस ऑफिसर्स तैनात हैं और अच्छी तरह उसकी कंप्लायंस कराने के लिए we are bound to cooperate with Chandigarh citizens और हम उनका उनका भी सहयोग ले रहे हैं।
एक्स्ट्रा कुछ पुलिस इसके लिए रखेगी या कुछ डेप्यूट करना पड़ेगा?
बिल्कुल जी, हमने कॉन्टिजेंसी रिजर्व्स हमारी चौबीस घंटे के लिए तैयार हैं, क्विक रिएक्शन टीम्स तैयार हैं और कितनी जितनी भी वाइटल इंस्टॉलेशन है चंडीगढ़ में उस पर हमारी फोर्स तैनात है उनकी सिक्योरिटी के लिए।
कुछ हम आपसे जगह तो नहीं पूछेंगे, लेकिन कुछ जगह है ऐसी कि जो काफ़ी सेंसिटिव जोन में आती है चंडीगढ़ में?
जी, हमने आइडेंटिफाई किए हैं कुछ सेंसिटिव जोन्स, कुछ वल्नरेबल एरियाज, वल्नरेबल लोकेशंस और वल्नरेबल बिल्डिंग्स हमने आइडेंटिफाई की हैं। उन सभी बिल्डिंग्स का ऑडिट कर लिया गया है चंडीगढ़ पुलिस के साथ और जो और पैरामिलिट्री फोर्सेस तैनात हैं सबके साथ एक जॉइंट मीटिंग कर ली गई है। उनका ऑडिट किया गया है, सिक्योरिटी ऑडिट, और उनको अच्छी तरह से सिक्योर किया जाएगा।
रात को पुलिस तैनात रहेगी पूरी रात?
बिल्कुल जी, चौबीस घंटे हमारी पुलिस की तैनाती है। वन वन टू चौबीस घंटे ऑपरेशनल है और अच्छी तरह हम इसको ऑपरेशनलाइज कराएंगे।
Thank you.